ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera. Shambhu Border ਦੇ ਉੱਪਰ ਅਸੀਂ ਇਸ ਵੇਲੇ ਖੜੇ ਹਾਂ। ਅੱਜ 6ਵਾਂ ਦਿਨ ਆ, ਪਰ 6ਵੇਂ ਦਿਨ ਦੇ ਆਪਾਂ ਗੱਲ ਕਰੀਏ ਤਾਂ ਸਵੇਰ ਦਾ ਵੇਲਾ ਤੁਸੀਂ ਦੇਖ ਸਕਦੇ ਹੋ ਕਿ ਕੜਾਕੇ ਦੀ ਜਿਹੜੀ ਠੰਡ ਆਪਾਂ ਕਹਿ ਸਕਦੇ ਹਾਂ, ਧੁੰਦ ਚਾਰੇ ਪਾਸੇ ਪਈ ਹੋਈ ਹੈ ਔਰ ਆਲੇ ਦੁਆਲੇ ਜਿਹੜੇ ਖੇਤ ਨੇ ਉਹ ਵੀ ਨਜ਼ਰ ਨਹੀਂ ਆ ਰਹੇ। ਪਰ ਬਾਵਜੂਦ ਇਸ ਦੇ ਜਿਹੜਾ ਮੋਰਚਾ ਉਹ ਜਿਉਂ ਦਾ ਤਿਉਂ ਆ, ਕਿਸਾਨ ਡਟੇ ਹੋਏ ਨੇ, ਕਿਸਾਨਾਂ ਦੇ ਹੌਸਲੇ ਬੁਲੰਦ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਵੇਰ ਦਾ ਟਾਈਮ ਹੈ, ਲੰਗਰ ਤਿਆਰ ਹੋ ਰਹੇ ਨੇ, ਦੇਗੇ ਰੱਖੇ ਹੋਏ ਨੇ, ਚਾਹ ਬਣ ਰਹੀ ਹੈ। ਬਾਪੂ ਜੀ ਚਾਹ ਬਣਾਉਣ ਗੱਲਬਾਤ ਵੀ ਕਰਦੇ ਹਾਂ। ਬਾਪੂ ਜੀ, ਠੰਡ ਬਹੁਤ ਹੈ।
ਹਾਂਜੀ, ਠੰਡ ਸਵੇਰੇ ਕਾਫੀ ਸੀ ਜੀ, ਲੇਕਿਨ ਅਸੀਂ ਸਵੇਰ ਤੋਂ ਹੀ ਆਹ ਚਾਹ ਦਾ ਲੰਗਰ ਤਿਆਰ ਕਰ ਰਹੇ ਹਾਂ ਸੰਗਤਾਂ ਵਾਸਤੇ। ਲੰਗਰ ਬੜਾ ਵਧੀਆ ਚੱਲ ਰਿਹਾ ਜੀ।
ਮੋਰਚਾ ਡਟਿਆ ਹੋਇਆ, ਔਖ ਕਿੰਨੀ ਕੁ ਆ ਰਹੀ ਹੈ ਠੰਡ ਦੇ ਵਿੱਚ, ਕਿਉਂਕਿ ਸਵੇਰ ਸ਼ਾਮ ਠੰਡ ਬਹੁਤ ਹੁੰਦੀ ਹੈ?
ਔਖ ਜਿੰਨੀ ਮਰਜ਼ੀ ਆਵੇ ਜੀ, ਔਖ ਤਾਂ ਬਹੁਤ ਹੈ ਜੀ, ਪਰ ਅਸੀਂ ਡਟੇ ਹੋਏ ਹਾਂ। ਉਨੀ ਦੇਰ ਅਸੀਂ ਇੱਥੇ ਤੋਂ ਹਿੱਲਾਂਗੇ ਨਹੀਂ ਜਿੰਨੀ ਦੇਰ ਸਾਡੀਆਂ ਸਾਰੀਆਂ ਮੰਗਾਂ ਨਹੀਂ ਮੰਨਦੀ ਜੀ।
ਤਾਂ ਕਹਿ ਰਹੇ ਜਿੰਨੀ ਦੇਰ ਮੰਗਾਂ ਨਹੀਂ ਮੰਨਦੇ ਉਨੀ ਦੇਰ ਹਿੱਲਾਂਗੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੁਲਿਸ ਕਰਮਚਾਰੀ ਨੇ ਉਹਨਾਂ ਨੂੰ ਵੀ ਜਿਹੜਾ ਹੈ ਲੰਗਰ ਇਹ ਛਕਾਇਆ ਜਾਂਦਾ, ਕਿਉਂਕਿ ਇਹ ਬਾਬੇ ਨਾਨਕ ਦਾ ਲੰਗਰ ਹੈ, ਸਭ ਦੇ ਲਈ ਚੱਲਦਾ, ਇੱਥੇ ਕਿਸੇ ਨਾਲ ਵੀ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਔਰ ਭਾਵੇਂ ਇੱਥੇ ਹੋਰ ਵੀ ਦੇਖਦੇ ਬਾਪੂ ਜੀ ਬੈਠੇ ਨੇ, ਬਜ਼ੁਰਗ ਬੈਠੇ ਨੇ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖਮਾਣੋ। ਮੈਂ ਬਲਾਕ ਪ੍ਰਧਾਨ ਕਰਨੈਲ ਸਿੰਘ ਜਟਾਣਾ ਨੀਮਾ। ਹਾਂਜੀ, ਸਿੱਧੂ ਜਥੇਬੰਦੀ।
ਅੱਜ ਬਹੁਤ ਇੰਪੋਰਟੈਂਟ ਦਿਨ ਹੈ, ਅੱਜ ਮੀਟਿੰਗ ਹੈ ਸ਼ਾਮ ਨੂੰ 6 ਵਜੇ, ਲੱਗਦਾ ਕਿ ਗੱਲਬਾਤ ਨਾਲ ਹੀ ਮਸਲਾ ਹੱਲ ਹੋ ਜੂ?
ਮੀਟਿੰਗਾਂ ਤਾਂ ਬਹੁਤ ਹੋ ਚੁੱਕੀਆਂ ਜੀ, ਜਿੰਨੇ ਜਦ ਤੱਕ ਮੈਂ ਹੱਲ ਨਹੀਂ ਹੁੰਦਾ ਜਦ ਤੱਕ ਅਸੀਂ ਜਾਂਦੇ ਨਹੀਂ। ਹਾਂ, ਮੀਟਿੰਗਾਂ ਤਾਂ ਇਹਦਾ ਲਾਰੇ ਲੱਪੇ ਜਿਹੇ ਲਾਈ ਜਾਂਦੇ ਆ, ਅਸੀਂ ਜਾਣਦੇ ਹਾਂ ਇਹਨੂੰ। ਸਾਨੂੰ ਆਸ ਨਹੀਂ ਹੈ ਇਹਨਾਂ ਤੇ ਵੀ ਇੱਕਣੇ ਛੇਤੀ ਮੰਨ ਜਾਣਗੇ, ਪਰ ਗੱਲ ਤਾਂ ਵੀ ਸਾਡੀ ਸਾਲ ਦੀ ਤਿਆਰੀ ਆ, ਸਾਲ ਦਾ ਰਾਸ਼ਨ ਲੈ ਕੇ ਆਏ ਆ ਅਸੀਂ। ਰਾਸ਼ਨ ਵੈਸੇ ਬਹੁਤ ਚੱਲਦਾ ਸਾਡਾ, ਹੁਣ ਚਾਹ ਦਾ ਲੰਗਰ ਬਲਾਕ ਖਮਾਣੋ ਵੱਲੋਂ ਪੂਰਾ ਚੱਲਦਾ। ਇੱਥੇ ਹਜ਼ਾਰਾਂ ਸੰਗਤ ਇੱਥੇ ਚਾਹ ਪੀ ਕੇ ਜਾਂਦੀ ਆ, ਬਹੁਤ ਰਾਸ਼ਨ ਆ ਰਿਹਾ, ਕੋਈ ਅੰਤ ਨਹੀਂ।
ਤਾਂ ਬਾਪੂ ਜੀ ਕਹਿ ਰਹੇ ਨੇ ਕਿ ਸਾਲ ਤੱਕ ਦਾ ਰਾਸ਼ਨ ਜਿਹੜਾ ਇਸ ਵੇਲੇ ਹੈਗਾ ਔਰ ਲੰਗਰ ਤਿਆਰ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਪਿੱਛੇ ਹੋਰ ਵੀ ਜਿਹੜੇ ਬਜ਼ੁਰਗ ਬੈਠੇ ਨੇ, ਇੱਧਰ ਨੌਜਵਾਨ ਵੀਰ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਚੜ੍ਹਦੀ ਕਲਾ ਜੀ।
ਮੈਂ ਦੇਖ ਰਿਹਾ ਕਿ ਮੋਰਚਾ ਵੀ ਚੜ੍ਹਦੀ ਕਲਾ ਦੇ ਵਿੱਚ ਆ, ਅੱਜ ਠੰਡ ਪਰ ਪਈ ਆ, ਧੁੰਦ ਬਹੁਤ ਜ਼ਿਆਦਾ ਅੱਜ।
ਹਾਂਜੀ ਬਿਲਕੁਲ ਜੀ, ਜਦ ਨਿਕਲੇ ਜੀ ਘਰੋਂ ਮੋਹਾਲੀ ਤੋਂ ਇੰਨੀ ਨਹੀਂ ਲੱਗਦੀ ਸੀ, ਪਰ ਜਾਣ ਤੇ ਰਾਹ 'ਚ ਬਹੁਤ ਹੀ ਧੁੰਦ ਸੀ, ਹੁਣ ਤਾਂ ਨਿਕਲੇ ਤੇ ਮੋਰਚਾ ਵਧੀਆ ਚੜ੍ਹਦੀ ਕਲਾ ਚੱਲਦਾ ਜੀ।
ਅੱਜ ਚੰਡੀਗੜ੍ਹ ਦੇ ਵਿੱਚ ਸ਼ਾਮ ਨੂੰ 6 ਵਜੇ ਮੀਟਿੰਗ ਹੈ, ਚੌਥੇ ਗੇੜ ਦੀ ਮੀਟਿੰਗ ਹੈ। ਇੱਥੇ ਜਦੋਂ ਆਏ ਜਿੱਦਾਂ ਮੋਰਚਾ ਖੁੱਲਿਆ ਹੋਇਆ ਔਰ ਆਪਾਂ ਕਹਿ ਸਕਦੇ ਹਾਂ ਕਿ ਬੇਹੱਦ ਇੰਪੋਰਟੈਂਟ ਮੀਟਿੰਗ ਹੈ, ਲੱਗਦਾ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਗੱਲਬਾਤ ਬਣ ਜੂਗੀ?
ਆਸ ਤਾਂ ਹੈਗੀ ਜੀ, ਕੋਈ ਹੱਲ ਦੀ ਉਮੀਦ ਦੀ ਹੈਗੀ ਹੀ ਹੈ ਜੀ, ਤੇ ਉਸ ਤੋਂ ਮਗਰੋਂ ਕੀ ਆ ਵੀ ਜੇ ਨਹੀਂ ਹੋਇਆ ਤਾਂ ਵੀ ਤਾਂ ਮੋਰਚੇ ਤਿਆਰ ਬੈਠੇ, ਜੋ ਵੀ ਜਿੱਧਰਲੇ ਪਾਸੇ ਨੂੰ ਵੀ ਐਕਸ਼ਨ ਹੋਊਗਾ ਉਵੇਂ ਕਰਾਂਗੇ ਜੀ।
ਪਿੱਛੇ ਬਜ਼ੁਰਗ ਨੇ ਝੰਡਾ ਫੜਿਆ ਹੋਇਆ ਜਥੇਬੰਦੀ ਦਾ। ਬਾਪੂ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਹਾਂਜੀ, ਸੁਖਵੰਤ ਸਿੰਘ, ਅੰਮ੍ਰਿਤਸਰ ਜ਼ਿਲ੍ਹਾ
ਬਾਰਡਰ ਤੋਂ ਆਏ ਹੋ?
ਹਾਂ, ਬਾਰਡਰ ਤੋਂ।
ਇੱਧਰ ਦੂਜੇ ਬਾਰਡਰ ਤੇ ਮੋਰਚਾ ਲਾਇਆ ਹੋਇਆ?
ਹਾਂ, ਅਟਾਰੀ ਬਾਰਡਰ ਤੋਂ ਆਏ। ਹਾਂਜੀ, ਹਾਂ, ਦੂਜੇ ਬਾਰਡਰ ਤੇ ਮੋਰਚਾ ਲੱਗਾ। ਹਾਂਜੀ,
ਅਟਾਰੀ ਬਾਰਡਰ ਤੇ ਵੀ ਇਵੇਂ ਦੇ ਹਾਲਾਤ ਨੇ ਜਿਵੇਂ ਇੱਥੇ ਨੇ?
ਹੈ ਹਾਂਜੀ, ਉੱਥੇ ਚੰਗੇ ਨੇ, ਇੱਥੇ ਮਾੜੇ ਨੇ। ਹਾਂਜੀ, ਹਾਂ, ਉੱਥੇ ਚੰਗੇ ਨੇ ਇਧਰੋਂ। ਹਾਂ, ਠੀਕ ਹੈ।
ਹਾਂਜੀ,
ਸਾਨੂੰ ਉਹ ਵਾਲਾ ਇੰਟਰਨੈਸ਼ਨਲ ਬਾਰਡਰ ਨਹੀਂ ਲੱਗਦਾ, ਸਾਨੂੰ ਇਸ ਵੇਲੇ ਇਹ ਲੱਗ ਰਿਹਾ ਵੀ ਇਹ ਇੰਟਰਨੈਸ਼ਨਲ ਬਾਰਡਰ ਬਣਾ ਰੱਖਿਆ ਇਹਨਾਂ ਨੇ। ਇੰਨੀ ਉੱਥੇ ਸਖਤਾਈ ਨਹੀਂ ਹੈਗੀ ਜਿੰਨੀ ਸਖਤਾਈ ਇੱਥੇ ਕਰ ਰੱਖੀ ਆਪਣੇ ਲੋਕਾਂ ਲਈ। ਮਤਲਬ ਆਪਣੇ ਦੇਸ਼ 'ਚ ਹੀ ਨਹੀਂ ਜਾ ਸਕਦੇ। ਬਟ ਅਸੀਂ ਉਮੀਦ ਕਰਦੇ ਹਾਂ ਕਿ ਇਹ ਹੱਲ ਆਪਣੇ ਆਪ ਪਿਆਰ ਨਾਲ ਹੋ ਜੇ ਤੇ ਸਾਰੇ ਪਾਸੇ ਹੀ ਜਿਹੜਾ ਸੁਖਾਵਾਂ ਮਾਹੌਲ ਬਣਿਆ ਰਵੇ। ਤੇ ਨਹੀਂ ਤੇ ਬਜ਼ੁਰਗ ਸਾਡੇ ਤੁਹਾਨੂੰ ਦੱਸਤਾ ਉਹਨਾਂ ਨੇ ਤਿਆਰ ਨੇ, ਜਵਾਨ ਵੀ ਤਿਆਰ ਨੇ, ਤੇ ਬਾਕੀ ਜੋ ਪਰਮਾਤਮਾ ਦੀ ਮਰਜ਼ੀ ਹੋਊਗੀ।
ਤਾਂ ਵੀਰ ਕਹਿ ਰਿਹਾ ਕਿ ਜਿਹੜਾ ਸੁਖਾਵਾਂ ਮਾਹੌਲ ਦੀ ਜਿਹੜੇ ਸਾਰੇ ਇਹੀ ਦੁਆ ਅਰਦਾਸ ਕਰ ਰਹੇ ਨੇ। ਤੁਸੀਂ ਤਸਵੀਰਾਂ ਤੁਹਾਨੂੰ ਮੈਂ ਦਿਖਾਉਣਾ, ਚੱਲ ਕੇ ਦਿਖਾਉਂਦੇ ਹਾਂ ਅੱਗੇ ਪਿੱਛੇ, ਕਿਉਂਕਿ ਬਹੁਤ ਲੰਬਾ ਜਿਹੜਾ ਹੈ ਦਿਨੋਂ ਦਿਨ ਮੋਰਚਾ ਜਿਹੜਾ ਵੱਧਦਾ ਜਾ ਰਿਹਾ ਔਰ ਹਰ ਰੋਜ਼ ਕਰੀਬ 1-2 ਕਿਲੋਮੀਟਰ ਜਿਹੜਾ ਲੰਬਾ ਪਿੱਛੇ ਟਰਾਲੀਆਂ ਹੋਰ ਲੱਗਦੀਆਂ ਜਾ ਰਹੀਆਂ ਨੇ ਔਰ ਮੋਰਚਾ ਵੱਧਦਾ ਚੱਲਿਆ। ਤੁਸੀਂ ਦੇਖੋ ਕਿ ਧੂਣੀ ਵੀ ਬਾਲੀ ਹੋਈ ਹੈ ਇੱਥੇ, ਕਿਉਂਕਿ ਹੁਣ ਧੁੰਦ ਪਈ ਹੈ, ਠੰਡ ਬਹੁਤ ਹੈ। ਬਾਪੂ ਜੀ ਨਹੀਂ ਸੇਕ ਰਹੇ ਨੇ। ਬਾਪੂ ਜੀ, ਕਿੱਥੋਂ ਆਏ ਹੋ?
ਮੇਰਾ ਪਿੰਡ ਬਲਾਸਪੁਰ, ਤਹਿਸੀਲ ਖਮਾਣੋ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਹਾਂਜੀ ਹਾਂਜੀ।
ਤੇ ਅੱਜ ਜੋ ਤੁਸੀਂ ਜਾਣਕਾਰੀ ਲੈਣੀ ਚਾਹੋਗੇ, ਉਸ ਦੇ ਸੰਬੰਧ ਦੇ ਵਿੱਚ ਅਸੀਂ ਤੁਹਾਨੂੰ ਟੂ the point ਗੱਲ ਦੱਸ ਦਾਂਗੇ, ਕਿਉਂਕਿ ਵੇਰਵੇ ਤਾਂ ਸਭ ਨੂੰ ਆ ਹੀ ਰਹੇ ਨੇ, ਬੜਾ ਪਤਾ ਸਾਰਿਆਂ ਨੂੰ, ਇਹਦੇ ਬਾਰੇ ਤਾਂ ਕੋਈ ਜ਼ਿਆਦਾ ਕਰਨ ਦੀ ਕੋਈ ਐਡੀ ਗੁੰਜਾਇਸ਼ ਨਹੀਂ ਹੈ। ਤੇ ਜੋ ਤੁਸੀਂ ਮੇਨ ਪੁਆਇੰਟ ਕਰੋਗੇ, ਜਿਹੜਾ ਕਿ ਮੈਨੂੰ ਢੁਕਵਾਂ ਫੌਜ ਦੇ ਵੱਲੋਂ, ਉਹ ਮੈਂ ਜ਼ਰੂਰ ਕਹੂੰਗਾ ਬਈ।
ਬਾਪੂ, ਤੁਸੀਂ ਦੇਖ ਸਕਦੇ ਹੋ, ਤੁਸੀਂ ਆਪਣੀ ਦਸਤਾਰ ਦੇ ਉੱਪਰ ਵੀ ਲਿਖ ਕੇ ਲਾਇਆ ਸਾਬਕਾ ਫੌਜੀ।
ਹਾਂਜੀ, ਸਾਬਕਾ ਫੌਜੀ। ਮੈਂ ਬੰਗਲਾਦੇਸ਼ ਸੀਗਾ ਜਦੋਂ ਅਸੀਂ 93,000 ਕੈਦੀ ਫੜ ਕੇ ਲਿਆਏ ਹਾਂ ਸਰਦਾਰ ਸੁਖਦੇਵ ਸਿੰਘ ਦੇ ਨਾਲ, ਜਨਰਲ ਜਗਜੀਤ ਅਰੋੜੇ ਨਾਲ ਹੈਂਡਓਵਰ ਕਰਾ ਕੇ ਲਿਆਏ ਸੀ ਉੱਥੋਂ, ਤਾਂ ਢਾਕਾ ਫਤਿਹ ਕੀਤਾ ਸੀ। ਇਸ ਕਰਕੇ ਅਸੀਂ ਉਸ ਫੌਜ 'ਚ ਰਹੇ ਹਾਂ ਤੇ ਉਹ ਚੀਜ਼ਾਂ ਨੂੰ ਹੁਣ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਪਹਿਲਾਂ 65 ਤੇ ਉਹ ਤੋਂ ਪਹਿਲਾਂ 62, ਫਿਰ ਕਾਰਗਿਲ, ਤੇ ਸਾਰੇ ਬਾਰਡਰ ਅਸੀਂ ਜਿੱਤੇ, ਸਾਡੇ ਭਰਾਵਾਂ ਨੇ ਜਿੱਤੇ, ਚਾਹੇ ਕਿਸੇ ਨੇ ਵੀ ਜਿੱਤੇ, ਅਸੀਂ ਵਿੱਚ ਹੀ ਸੀਗੇ। ਪਰ ਅੱਜ ਅਸੀਂ ਆਪਣੇ ਘਰ ਦੇ ਵਿੱਚ ਬਾਰਡਰ ਲਾਇਆ ਦੇਖਦੇ ਹਾਂ, ਅਸੀਂ ਇੱਥੇ ਗੁਲਾਮੀ ਮਹਿਸੂਸ ਕਰ ਰਹੇ ਹਾਂ ਦੁਬਾਰਾ ਫਿਰ, ਕਿ ਕਿਸੇ ਕਿਸਮ ਦੀ ਵੀ ਆਪਣੇ ਘਰ ਦੇ ਅੰਦਰ ਗੁਲਾਮੀ, ਜਦੋਂ ਮਤਲਬ ਕੰਧਾਂ ਬਣ ਜਾਣ, ਵੰਡੀਆਂ ਪੈ ਜਾਣ ਕਿ ਇਹ ਪੰਜਾਬ ਹੈ ਜੀ, ਇਹ ਹਰਿਆਣਾ ਹੈ ਜੀ, ਇਹ ਬਿਲਕੁਲ ਸਾਰਾ ਗਲਤ ਹੈ। ਸਰਕਾਰ ਨੂੰ ਇਹਦਾ ਬੜਾ ਭੁਲੇਖਾ ਹੈ। ਇਹ ਪੰਜਾਬ 65 ਤੋਂ ਪਹਿਲਾਂ ਸਾਰਾ ਇੱਕ ਸੀ, ਮੈਂ ਖੁਦ ਦੇਖਿਆ, ਉਦੋਂ ਵੀ ਨੌਕਰੀ ਕਰਦਾ ਸੀ ਮੈਂ ਚੰਡੀਗੜ੍ਹ 'ਚ, ਤੇ ਵੰਡੀਆਂ ਪਾ ਕੇ ਨਾ ਸਾਡੇ ਭਰਾਵਾਂ ਨੂੰ ਪਹਿਲਾਂ ਜੁਦੇ ਕਰਿਆ, ਸਾਡੇ ਟੁਕੜੇ ਕਰੇ। ਯੂਪੀ ਦੇ ਟੁਕੜੇ ਕਿਉਂ ਨਹੀਂ ਕਰੇ? ਬਾਕੀ ਦੇ ਟੁਕੜੇ ਕਿਉਂ ਨਹੀਂ ਕਰੇ? ਇਹ ਅੰਗਰੇਜ਼ਾਂ ਤੋਂ ਥਿਊਰੀ ਸਿੱਖੀ ਇਹਨਾਂ ਨੇ ਕਿ ਅਗਰ ਤੁਸੀਂ ਇਸ ਕੌਮ ਨੂੰ ਲੜਾ ਕੇ ਰੱਖੋਗੇ, ਇਕੱਲੇ ਇਕੱਲੇ ਕਰਕੇ ਰੱਖੋਗੇ, ਤਾਂ ਤੁਸੀਂ ਸੁਰੱਖਿਅਤ ਰਾਜ ਕਰ ਸਕਦੇ ਹੋ। ਇਹ ਅੰਗਰੇਜ਼ਾਂ ਨੇ ਥਿਊਰੀ ਉਹਦੀ ਲਿਖੀ ਹੋਈ ਅੰਗਰੇਜ਼ ਦੀ, ਉਹ ਥਿਊਰੀ ਉਹਨੇ ਕਿੱਥੋਂ ਫੜੀ? ਜਦੋਂ ਤੁਸੀਂ ਗੁਰਦੁਆਰੇ ਮੁਕਤ ਕਰਾਏ ਨੇ ਉਹਨਾਂ ਤੋਂ। ਉਹ ਲਿਖ ਗਿਆ ਸੀ ਅੰਗਰੇਜ਼ ਕਿ 100 ਸਾਲ ਲੱਗੂਗਾ ਇਸ ਕੌਮ ਨੂੰ ਹਰਾਉਣ ਵਾਸਤੇ, ਇਹ ਆਪਸ ਦੇ ਵਿੱਚ ਹੀ ਲੜ ਕੇ ਹੀ ਮਾਰ ਖਾ ਸਕਦੇ ਨੇ, ਬਾਕੀ ਨੂੰ ਹਰਾਉਣ ਵਾਲਾ ਕੋਈ ਨਹੀਂ ਜੰਮਿਆ। ਉਹ ਥਿਊਰੀ ਸਾਰੀ ਸੈਂਟਰ ਨੇ ਉਹੀ ਚੱਲ ਰਹੀ ਹੈ ਨਹਿਰੂ ਤੋਂ ਲੈ ਕੇ ਅੱਜ ਤੱਕ ਦੀ, ਭਾਵੇਂ ਇੰਦਰਾ ਗਾਂਧੀ ਹੋਵੇ, ਉਹਨੇ ਸਾਨੂੰ ਕਿਸੇ ਢੰਗ ਨਾਲ ਮਾਰਿਆ, ਭਾਵੇਂ ਅੱਜ ਇਹ ਸਰਕਾਰ ਹੋਵੇ, ਪਰ ਉਹ ਗੱਲ ਅੱਜ ਸਾਡੇ ਸਾਹਮਣੇ ਆ ਰਹੀ ਹੈ ਹਿਸਟਰੀ ਦੇ ਵਿੱਚੋਂ ਕਿ ਇਨ ਕੌਮ ਨੂੰ ਮਾਰਨ ਵਾਲਾ ਕੋਈ ਨਹੀਂ, ਅਗਰ ਇਹ ਮਰੂਗੀ ਫੁੱਟ ਦੇ ਕਾਰਨ, ਔਰ ਇਹ ਗੋਲਕਾਂ ਜਿਨ੍ਹਾਂ ਦਾ ਇਹ ਕਬਜ਼ਾ ਲੈ ਰਹੇ ਹੈ, ਇਹ ਪੈਸੇ ਦੇ ਕਾਰਨ ਇੱਕ ਦਿਨ ਆਪਣੇ ਆਪ ਹੀ 100 ਸਾਲ ਬਾਅਦ ਇਹਨਾਂ ਦੇ ਵਿੱਚ ਫੁੱਟ ਇੰਨੀ ਹੋ ਜੂ ਕਿ ਗੁਲਾਮੀ ਦੇ ਨੇੜੇ ਪਹੁੰਚ ਜਾਣਗੇ। ਉਹ ਗੱਲਾਂ ਮੈਨੂੰ ਅੰਗਰੇਜ਼ਾਂ ਵਾਲੀਆਂ ਹਿਸਟਰੀ ਦੀਆਂ ਯਾਦ ਆ ਰਹੀਆਂ ਨੇ। ਪਰ ਅੱਜ ਜੋ ਅਸੀਂ ਦੇਖਦੇ ਹਾਂ, ਆਏ ਬਾਰਡਰ ਬਣੇ ਹੋਏ ਨੇ, ਅਸੀਂ ਇੱਕ ਅਲੱਗ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਦੇਸ਼ ਦੇ ਵਾਸੀ ਨਹੀਂ, ਜਦ ਕਿ ਇਸ ਨੂੰ ਆਜ਼ਾਦੀ ਦਿਲਾਉਣ ਵਾਸਤੇ ਸਾਡੇ ਬਜ਼ੁਰਗਾਂ ਨੇ ਤੇ ਬਾਕੀ ਬਾਰਡਰ ਨੂੰ ਬਚਾਉਣ ਵਾਸਤੇ ਅਸੀਂ ਖੁਦ ਲੜਾਈਆਂ ਲੜੀਆਂ ਨੇ। ਪਰ ਹੁਣ ਇਹ ਤੋਂ ਇਹ ਸਰਕਾਰਾਂ ਪਤਾ ਨਹੀਂ ਸਾਡੇ ਤੋਂ ਕੀ ਕਰਾਉਣਾ ਚਾਹੁੰਦੀਆਂ ਨੇ, ਸਾਡਾ ਕੀ ਪਰਖ ਲੈਣੀ ਚਾਹੁੰਦੀਆਂ ਨੇ, ਕਿੰਨਾ ਕੁ ਸਾਡੇ ਤੇ ਅਜੇ ਸਾਨੂੰ ਪਰਖਣਾ ਚਾਹੁੰਦੀਆਂ ਨੇ, ਤੇ ਇਸ ਕਰਕੇ ਅਸੀਂ ਡਟੇ ਹਾਂ। ਪਹਿਲਾਂ 13 ਮਹੀਨੇ 13 ਦਿਨ ਅਸੀਂ ਉੱਥੋਂ ਨਹੀਂ ਮੁੜੇ ਦਿੱਲੀ ਤੋਂ, ਤੇ ਅੱਜ ਜਦੋਂ ਅਸੀਂ ਕਸਮ ਖਾ ਕੇ ਇੱਥੇ ਆਏ ਹਾਂ, ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਕਸਮ ਖਾ ਕੇ ਇੱਥੇ ਆਏ ਹਾਂ, ਤੇ ਮੁੜਨਾ ਇੱਥੋਂ ਵੀ ਨਹੀਂ, ਆਰ ਪਾਰ ਦੀ ਲੜਾਈ ਲੜ ਕੇ ਤਾਂ ਮੁੜਾਂਗੇ। ਚਾਹੇ ਸਾਨੂੰ
ਜਿਸ ਤਰੀਕੇ ਨਾਲ ਬਾਪੂ ਜੀ ਤੁਸੀਂ, ਤੁਹਾਡੇ ਕੋਲ ਤਜਰਬਾ, ਤੁਸੀਂ ਦੱਸਿਆ ਕਿ ਤੁਸੀਂ ਬੰਗਲਾਦੇਸ਼ ਦੇ ਬਾਰਡਰ ਦੇ ਉੱਥੇ ਫਤਿਹ ਕੀਤੀ ਆ, ਹੋਰ ਵੀ ਤੁਸੀਂ ਲੜਾਈਆਂ ਵਿੱਚ ਸ਼ਮੂਲੀਅਤ ਕੀਤੀ ਆ, ਤੁਹਾਨੂੰ ਤਜਰਬਾ ਬਹੁਤ ਆ, ਬਜ਼ੁਰਗਾਂ ਨੂੰ ਵੈਸੇ ਤਜਰਬਾ ਬਹੁਤ ਹੁੰਦਾ, ਪਰ ਜਿਸ ਤਰੀਕੇ ਦੇ ਨਾਲ ਇਸ ਮੋਰਚੇ ਦੀ ਰੂਪਰੇਖਾ ਸ਼ੁਰੂ ਹੋਈ ਹੈ ਔਰ ਅੱਜ ਜਿਹੜੀ ਕੇਂਦਰੀ ਮੰਤਰੀ ਨਾਲ ਸ਼ਾਮ ਨੂੰ 6 ਵਜੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੈ, ਕੀ ਲੱਗਦਾ ਕਿ ਮੀਟਿੰਗਾਂ ਨਾਲ ਗੱਲਬਾਤ ਰਾਹੀਂ ਇਹ ਮਸਲਾ ਹੱਲ ਹੋ ਜਾਊਗਾ?
ਦੇਖੋ, ਅਸੀਂ ਚਾਹੁੰਦੇ ਹਾਂ ਵੀ ਮਸਲਾ ਗੱਲਬਾਤ ਰਾਹੀਂ ਹੱਲ ਹੋਇਆ ਕਰਦਾ, ਇਹ ਕੋਈ ਬੜੀ ਗੱਲ ਨਹੀਂ ਕਿ ਹੱਲ ਨਾ ਹੋਵੇ, ਪਰ ਜੇ ਹੱਲ ਕਰਨਾ ਚਾਹਣ, ਜਿਹਨੇ ਨੀਅਤ ਸਾਫ਼ ਹੋਊਗੀ ਤਾਂ, ਬਾਕੀ ਨਹੀਂ ਮੀਟਿੰਗਾਂ ਦੇ ਵਿੱਚੋਂ ਕੋਈ ਨਾ ਕੋਈ ਰਿਜ਼ਲਟ ਨਿਕਲਣਾ ਚਾਹੀਦਾ। ਕਿੰਨੀਆਂ ਮੀਟਿੰਗਾਂ ਹੋ ਗਈਆਂ ਅੱਜ ਤੱਕ? ਇਹ ਤਾਂ ਇਹਨਾਂ ਨੇ ਸੋਚਣਾ ਕਿ ਜਦ ਅਸੀਂ ਕੱਢਣਾ ਕਿ ਜਾਂ ਅਸੀਂ ਨਿਉਂਦਾ ਅੱਗੇ ਪਾਉਣਾ, ਇਹ ਇਹਨਾਂ ਨੇ ਸੋਚਣਾ, ਆਗੂਆਂ ਨੇ ਸੋਚਣਾ। ਹਾਂ, ਉਹਦੇ ਬਾਰੇ ਅਸੀਂ ਆਗੂਆਂ ਦੇ ਬਾਰੇ ਅਸੀਂ ਕੁਝ ਨਹੀਂ ਕਿੰਤੂ ਪਰੰਤੂ ਕਹਿ ਸਕਦੇ, ਕਿਉਂਕਿ ਉੱਥੇ ਵੀ ਅਸੀਂ ਦੇਖੋ, ਸਿਪਾਹੀ ਨਾਲ ਲੜਾਈ ਲੜਨੀ ਹੁੰਦੀ ਹੈ, ਕਮਾਂਡਰ ਨੇ ਆਰਡਰ ਕਰਨਾ ਹੁੰਦਾ, ਹਾਂ, ਕਮਾਂਡਰ ਦੇ ਹੁਕਮ ਨੂੰ ਅਸੀਂ ਫੁੱਲ ਚੜਾਉਣੇ ਹੁੰਦੇ ਨੇ, ਭਾਵੇਂ ਅਸੀਂ ਹੁਣ ਸਿਵਲ 'ਚ ਹਾਂ, ਭਾਵੇਂ ਸਾਡੇ ਕਿਸਾਨ ਭਰਾ ਨੇ ਬੜੇ ਪੜ੍ਹੇ ਲਿਖੇ ਨੇ, ਜਦ ਤੱਕ ਕਮਾਂਡਰ ਸਾਨੂੰ ਕੋਈ ਵੀ ਆਰਡਰ ਨਹੀਂ ਦਿੰਦੇ ਉਦੋਂ ਤੱਕ ਅਸੀਂ ਕੋਈ ਐਕਸ਼ਨ ਨਹੀਂ ਕਰ ਸਕਦੇ।
ਅਗਵਾਈ ਕਰਨੀ ਹੈ। ਤਾਂ
ਕਿਸਾਨਾਂ ਦਾ ਕਰਜ਼ਾ ਕਹਿੰਦੇ ਆ, ਕਿਸਾਨਾਂ ਦਾ ਕਰਜ਼ਾ ਕਹਿੰਦੇ ਆ ਵੀ ਕਿਸਾਨਾਂ ਦਾ ਕਰਜ਼ਾ ਜਿਹੜਾ ਵਾ, ਕਿਸਾਨਾਂ ਦਾ ਕਰਜ਼ਾ ਚੜਾਇਆ ਕਿ ਨਾ ਇਹਨਾਂ ਨੇ ਚੜਾਇਆ। ਜੇ ਕਿਸਾਨਾਂ ਨੂੰ ਪੂਰੀ ਆਮਦਨ ਮਿਲੇ, ਕਿਸਾਨਾਂ ਦਾ ਕਰਜ਼ਾ ਹੈ ਹੀ ਨਹੀਂ। ਬਾਕੀ ਕਹਿੰਦੇ ਮਾਫ ਕਰਦੀ, ਜੇ ਉਹਦਾ ਉਹਨਾਂ ਦਾ ਕਰੋੜਪਤੀਆਂ ਦਾ ਕਿੰਨੇ ਕਰੋੜਾਂ ਰੁਪਈਏ ਕਰਜ਼ਾ, ਤਾਂ ਕਿਸਾਨਾਂ ਦਾ ਤਾਂ ਉਹਦਾ ਤਾਂ 10ਵਾਂ ਹਿੱਸਾ ਵੀ ਨਹੀਂ ਕਿਸਾਨਾਂ ਦਾ ਜਿਹੜਾ ਕਰਜ਼ਾ ਵਾ। ਸਾਰੇ ਮਤਲਬ ਹਿੰਦੁਸਤਾਨ ਦਾ ਕਰਜ਼ਾ ਜਿਹੜਾ ਵਾ ਮਾਫ ਹੋ ਜਾਂਦਾ ਉਹਨੇ 'ਚ, ਜੇ ਮਤਲਬ ਉੱਥੋਂ ਚੌਥੇ ਹਿੱਸੇ ਦੀ, ਜੇ ਉਹਨਾਂ ਦਾ 25-30 ਲੱਖ ਰੁਪਈਆ ਤਾਂ ਜੱਟਾਂ ਦਾ ਤਾਂ ਮਤਲਬ 5-4 ਵੀ ਨਹੀਂ ਬਣਦਾ ਸਾਰੇ ਕਿਸਾਨਾਂ ਦਾ। ਤੇ ਕਿਸਾਨਾਂ ਦਾ ਕਿਉਂ ਨਹੀਂ ਹੁੰਦਾ ਜੇ ਉਹਨਾਂ ਦਾ ਹੋ ਰਿਹਾ ਤੇ ਪੈਸੇ ਸਾਡੇ, ਟੈਕਸ ਸਾਡੇ, ਉਹਨਾਂ ਦਾ ਕਿਉਂ ਹੋ ਰਿਹਾ? ਮਤਲਬ ਸਿਰਫ ਉਹਨਾਂ ਨੂੰ ਗਾੜੀ ਲਿਆਉਣ ਵਾਸਤੇ ਸਾਰਾ ਕੁਝ ਸਾਡਾ, ਮਤਲਬ ਸਾਡੇ ਕੋਲ ਬਚਿਆ ਕੀ ਆ? ਰੇਲ ਇਹਨਾਂ ਵੇਚਤੀ, ਹਰ ਕੋਈ ਚੀਜ਼ ਵੇਚਤਾ, ਏਅਰਪੋਰਟ ਇਹਨਾਂ ਵੇਚਤੀ। ਜਿੱਦਣ ਏਅਰਪੋਰਟ ਵੇਚਤੀ ਉਦਣ ਤਾਂ ਦੂਣਾ ਕਿਰਾਇਆ ਹੋ ਗਿਆ। ਜਿੱਦਣ ਦੀ ਰੇਲ ਵੇਚ ਗਈ ਹੈ, ਰੇਲ ਦਾ ਉਦਣ ਦਾ ਹੀ ਦੂਣਾ ਕਿਰਾਇਆ ਹੋ ਗਿਆ। ਸਾਡੇ ਕੋਲ ਕੀ ਰਹਿ ਗਿਆ? ਸਿਰਫ ਜ਼ਮੀਨ ਬਚੀ, ਜ਼ਮੀਨ ਇਹਨਾਂ ਨੂੰ ਦੁਖਦੀ ਹੈ। ਜ਼ਮੀਨ ਇਹ ਲੈ ਕੇ ਸਾਡੇ ਕੋਲ, ਉਹ ਲੈ ਕੇ ਇਹਨਾਂ ਸਾਡੇ ਕੋਲ ਰੁਪਈਏ ਕਿਲੋ ਨਹੀਂ ਲਿਆ ਕਰਨੀ, ਆਪ ਇਹਨਾਂ 100 ਰੁਪਈਏ ਕਿਲੋ ਵੇਚਣੀ ਆ। ਹੁਣ ਵੀ ਉਹੀ ਹਾਲ ਆ, ਜਿਹੜਾ ਕੋਈ ਦੁੱਧ ਪੈਦਾ ਕਰਦਾ ਵਾ ਉਹਨੂੰ 10 ਰੁਪਈਏ ਨਹੀਂ ਮਿਲਦੇ ਜਾਂ 20 ਰੁਪਈਏ ਨਹੀਂ ਮਿਲਦੇ। ਉੱਥੋਂ ਵੱਧ ਫੀਡ ਹੈਗੀ, ਉੱਥੋਂ ਵੱਧ ਪਾਣੀ ਦਾ ਰੇਟ ਦੁੱਧ ਨੂੰ ਵੱਧ ਆ। ਹਾਂਜੀ, ਉਹ ਕਮਾਉਣ ਕੋਂਦੇ ਆ ਜਿਹੜੇ ਉਹ ਮਤਲਬ ਫੀਡਾਂ ਵਾਲੇ, ਉਹ ਵੀ ਘਰਾਣੇ ਦੇ, ਉਹ ਅਮੀਰ ਘਰਾਣੇ ਦੇ ਆ, ਗਰੀਬਾਂ ਨੂੰ ਫੇਰ ਲੁੱਟੀ ਜਾ ਰਹੇ ਆ। ਹੁਣ ਖਾਦ ਹੈਗੀ, ਖਾਦ 50 ਕਿਲੋ ਦੀ ਸੀ, ਉਹ 45 ਕਿਲੋ ਦੀ ਹੋ ਗਈ, 5 ਕਿਲੋ ਉੱਡ ਗਈ, ਵਿੱਚੋਂ ਰੇਟ ਵੀ ਵੱਧ ਗਿਆ। ਸਾਡੇ ਕਿਸਾਨ ਦਾ ਪਾਉਣ ਦਾ ਵੀ ਖਰਚਾ ਉਹ ਸਾਰਾ ਕੁਝ ਉਹ ਹੀ ਆ। 5 ਰੁਪਏ ਮਤਲਬ 5 ਕਿਲੋ ਖਾਦ ਵੀ ਤੋੜ ਗਈ ਤੇ ਖਰਚਾ ਵੀ ਵੱਧ ਗਿਆ। ਬਾਕੀ ਇਹ ਸਿਰਫ ਚਾਹੁੰਦੇ ਆ ਕਿ ਸਿਰਫ ਕਿਸਾਨ ਦੀ ਮਾਰੂ ਨੀਤੀਆਂ ਨੇ, ਕਿਸੇ ਤਰ੍ਹਾਂ ਵੀ ਕਿਸਾਨਾਂ ਨੂੰ ਡੋਬਣਾ ਚਾਹੁੰਦੇ ਆ। ਇਹਨਾਂ ਸਿਰਫ ਅਮੀਰ ਘਰਾਣੇ ਨੂੰ ਮਦਦ ਕਰਨਾ ਚਾਹੁੰਦੇ ਆਗੇ, ਹੋਰ ਕਿਸੇ ਦਾ ਇਹਨਾਂ ਨੂੰ ਕੋਈ ਨਹੀਂ ਗੇ। ਸਰਕਾਰਾਂ ਸਾਡੇ ਸਿਰੋਂ ਚੱਲਦੀਆਂ, ਸਾਰਾ ਕੰਮ ਸਾਡੇ ਸਿਰੋਂ, ਬਸ ਸਾਨੂੰ ਹੀ ਇਹ ਡੋਬਦੇ ਆ।
ਜਾਣ ਕੇ ਪਰੇਸ਼ਾਨ ਕਰ ਰਹੇ ਨੇ ਅੰਨਦਾਤਾ ਨੂੰ। ਹਾਂਜੀ ਬਾਪੂ।
ਹਾਂਜੀ, ਮੈਂ ਇਹ ਗੱਲ ਕਰਨੀ ਚਾਹੁੰਦਾ ਜੀ, ਸਾਡੇ ਪੀਐਮ ਸਾਹਿਬ ਬਹੁਤ ਰਿਸਪੈਕਟਡ ਨੇ, ਪਰ ਇੱਕੋ ਗੱਲ ਮੈਂ ਕਹਿਣੀ ਚਾਹੁੰਦਾ, ਚਾਹ ਵਾਲਾ ਕੀ ਜਾਣੇ ਦਰਦ ਕਿਸਾਨਾਂ ਦਾ, ਚਾਹ ਵਾਲਾ ਕੀ ਜਾਣੇ ਦਰਦ ਕਿਸਾਨਾਂ ਦਾ।
ਤਾਂ ਕਹਿ ਰਹੇ ਨੇ ਕਿ ਜਿਹੜਾ ਕਿਸਾਨਾਂ ਦਾ ਦਰਦ ਆ, ਜਿਹੜੇ ਕਿਸਾਨ ਸਵੇਰ ਤੋਂ ਉੱਠ ਕੇ ਰਾਤ ਭਰ ਤੱਕ ਜਿਹੜੇ ਖੇਤਾਂ ਦੇ ਵਿੱਚ ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ ਦੇਖਦੇ ਨਹੀਂ, ਪੂਰੇ ਦੇਸ਼ ਦਾ ਢਿੱਡ ਭਰਦੇ ਨੇ। ਅੱਜ ਉਸੇ ਅੰਨਦਾਤੇ ਨੂੰ ਮਜਬੂਰ ਹੈ ਇੱਕ ਵਾਰ ਫਿਰ ਤੋਂ ਔਰ ਫਿਰ ਤੋਂ ਸੜਕਾਂ ਦੇ ਉੱਪਰ ਆਇਆ ਹੈ ਔਰ ਸਰਕਾਰ ਦੇ ਕੰਨ ਦੇ ਉੱਪਰ ਜੂੰ ਵੀ ਨਹੀਂ ਸਰਕਦੀ। ਸਰਕਾਰ ਨੂੰ ਹੋਰਾਂ ਜਿਹੜੇ ਵੱਡੇ ਘਰਾਣੇ ਉਹਨਾਂ ਦੀ ਫਿਕਰ ਆ, ਪਰ ਜਿਹੜਾ ਅੰਨਦਾਤਾ ਹਮੇਸ਼ਾ ਗਰੀਬ ਮਜ਼ਲੂਮਾਂ ਦੀ ਗੱਲ ਕਰੀਏ ਜਾਂ ਪੂਰੇ ਦੇਸ਼ ਦਾ ਢਿੱਡ ਭਰਦਾ ਔਰ ਉਸ ਨੂੰ ਉਸ ਦਾ ਬਣਦਾ ਹੱਕ ਵੀ ਨਹੀਂ ਮਿਲਦਾ, ਹੱਕ ਲੈਣ ਲਈ ਵੀ ਸੜਕਾਂ ਦੇ ਉੱਪਰ ਆਉਣਾ ਪੈਂਦਾ। ਤਾਂ ਇੱਕ ਵਾਰ ਫਿਰ ਤੋਂ ਸਰਕਾਰ ਨੂੰ ਅਪੀਲ ਕਰਦੇ ਨੇ ਕਿ ਜਿਹੜੀ ਗੱਲਬਾਤ ਚੱਲ ਰਹੀ ਹੈ ਉਸ ਗੱਲਬਾਤ ਨੂੰ ਅਮਲੀ ਜਾਮਾ ਪਹਿਨਾਉਣ, ਜਲਦੀ ਹੀ ਇਸ ਮਸਲੇ ਦਾ ਹੱਲ ਕਰਨ, ਨਹੀਂ ਉਹਨਾਂ ਦੇ ਵੱਲੋਂ ਜਿਵੇਂ ਦਿੱਲੀ ਦੇ ਵਿੱਚ ਕਹਿ ਲਈਏ ਕਿ ਕਰੀਬ ਕਰੀਬ 1 ਸਾਲ ਤੋਂ ਉੱਪਰਲਾ ਸਮਾਂ ਜਿਹੜਾ ਉਹ ਉੱਥੇ ਬਾਰਡਰ ਦੇ ਉੱਪਰ ਜਿਹੜਾ ਮੋਰਚਾ ਲਗਾਇਆ ਗਿਆ ਸੀ, ਤੇ ਜਿਹੜਾ Shambhu Border ਦੇ ਉੱਪਰ ਜਿਹੜਾ ਮੋਰਚਾ ਲੱਗਿਆ ਹੋਇਆ ਇਹ ਵੀ ਛੇਤੀ ਖਤਮ ਹੋਣ ਵਾਲਾ ਨਜ਼ਰ ਨਹੀਂ ਆ ਰਿਹਾ। ਕੈਮਰਾਮੈਨ ਕੁਲਦੀਪ ਦੇ ਨਾਲ ਭੁੱਲਰਜੀਤ ਸਿੰਘ, Dainik Savera, Shambhu Border.